ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅੱਜ ਅਸੀਂ ਟਰੈਵਲ ਕਰਦੇ ਕਰਦੇ ਪਤਾ ਨਹੀਂ ਕਿੰਨੀਆਂ ਚੀਜ਼ਾਂ ਘੁੰਮਦੇ ਘੁਮਾਉਂਦੇ ਪੰਜਾਬ ਤੋਂ ਨਿਕਲ ਕੇ ਅਸੀਂ ਫਾਈਨਲੀ ਪਹੁੰਚ ਗਏ ਹਾਂ ਪਹਾੜਾਂ ਦੇ ਵਿੱਚ, ਬਰਫ਼ ਦੇ ਵਿੱਚ। ਇਹ ਕਿਉਂਕਿ ਮੈਂ ਬਹੁਤ ਘੱਟ ਬਾਈਕ, ਜਿਹੜੀ ਬਾਈਕ ਹੈ ਨਾ, ਮੈਂ ਬਹੁਤ ਘੱਟ ਚਲਾਈ ਆ ਬਰਫ਼ ਦੇ ਵਿੱਚ, ਕਿਉਂਕਿ ਨਾ ਇੱਕ ਐਕਸਪੀਰੀਅੰਸ ਹੁੰਦਾ ਬਲੈਕ ਆਈਸ ਦਾ। ਬਲੈਕ ਆਈਸ ਕੀ ਹੁੰਦੀ ਆ, ਉਹ ਰਜਤ ਭਾਜੀ ਤੁਹਾਨੂੰ ਅਗਲੀ ਕਿਸੇ ਵੀਡੀਓ ਦੇ ਵਿੱਚ ਪ੍ਰੋਪਰ ਐਕਸਪਲੇਨ ਕਰਨਗੇ, ਕਿਉਂਕਿ ਮੈਨੂੰ ਹਜੇ ਜ਼ਿਆਦਾ ਐਕਸਪੀਰੀਅੰਸ ਨਹੀਂ, ਬਟ ਮੈਨੂੰ ਅੱਜ ਬਾਈਕ ਚਲਾ ਕੇ ਵਧੀਆ ਲੱਗਾ ਵੀ ਅਸਲ 'ਚ ਬਾਈਕ ਜਿਹੜੀ ਹੈਗੀ ਆ ਬਲੈਕ ਆਈਸ ਦੇ ਵਿੱਚ ਚਲਾਉਣੀ ਕਿਵੇਂ ਆ। ਤੇ ਤੁਹਾਨੂੰ ਬਲੈਕ ਆਈਸ ਦੱਸਾਂਗੇ ਕਿ ਤੁਸੀਂ ਇਹ ਨਾ ਸਮਝੋ ਕਿ ਕਾਲੀ ਬਰਫ਼ ਹੁੰਦੀ ਮਾਮਾ। ਤੇ ਆਹ ਦੇਖੋ, ਇਸ ਦਾ ਵਿਊ ਦਿਖਾਓ ਬਈ ਇੱਕ ਵਾਰੀ, ਕਿਆ ਜ਼ਬਰਦਸਤ ਵਿਊ ਆ ਪਿੱਛੇ ਪਹਾੜੀਆਂ ਤੇ, ਐਨ ਨਜ਼ਾਰੇਦਾਰ। ਥੱਲੇ ਦੇਖ ਲਓ, ਉਹ ਸਾਰੀਆਂ ਚਲੋ ਉਹ ਦੱਬੀਆਂ ਪਈਆਂ ਉਹ
ਉਹ ਤੁਹਾਡੀ ਨੂੰ ਇੱਧਰ ਭਾਜੀ ਪੈਰ ਜਾ ਰਿਹਾ ਅੰਦਰ, ਆਹ ਦੇਖੋ।
ਤੂੰ ਅੱਗੇ ਨਾ ਨਾ ਜਾ, ਉਹ ਮਾਮਾ ਯਾਰ ਵੀਡੀਓ ਬਣੀ ਤੈਨੂੰ ਕਰ।
ਉਹ ਵੀਡੀਓ ਨੂੰ ਛੱਡੋ, ਇੰਨਾ ਇੰਨਾ ਪੈਰ ਅੰਦਰ ਚਲਾ ਗਿਆ ਮੇਰਾ।
ਤੇ ਉਧਰ ਗੱਡੀਆਂ ਤੁਸੀਂ ਦੇਖ ਸਕਦੇ ਹੋ, ਬਰਫ਼ ਦੇ ਵਿੱਚ ਪੂਰੀਆਂ ਗੱਡੀਆਂ ਗੱਡੀਆਂ ਨੇ।
ਹੁਣ ਚੱਲੀਏ, ਮੇਰੇ ਪੈਰ ਵੀ ਭਾਜੀ ਜੰਮਣ ਲੱਗ ਗਏ।
ਨਹੀਂ, ਇਹਨਾਂ ਤਾਂ ਹੁਣ ਰੱਬ ਹੀ ਬੇਲੀ ਆ ਬਾਈ, ਚੱਲਣ ਲੱਗੇ ਹੁਣ ਆਪਾਂ ਥੋੜੀ ਬਾਈਕ ਚਲਾਉਣੀ ਆਪਾਂ ਤਾਂ ਜਾ ਕੇ। ਤੇ ਸੋ ਠੰਡ ਬਹੁਤ ਜ਼ਿਆਦਾ ਹੈ ਨਾ।
ਚਲੋ ਚਲਾਈਏ ਫਿਰ, ਚੱਲਣ ਜੋਗੀ ਰਹਿਣੀ ਨਹੀਂ। ਆਹ ਦੇਖੋ ਬਾਈਕਾਂ ਦੇ ਹਾਲ, ਆਹ ਦੇਖੋ ਤੁਸੀਂ ਬਾਈਕ, ਗੱਡੀ ਦੇ ਉੱਤੇ ਕਿੰਨੀ ਬਰਫ਼ ਜੰਮੀ ਹੋਈ ਹੈ, ਇੱਧਰ ਗੱਡੀ ਦੇ ਉੱਤੇ ਕਿੰਨੀ ਬਰਫ਼ ਜੰਮੀ ਹੋਈ ਹੈ।
ਬਿਲਕੁਲ।
ਹਾਂ, ਭਾਜੀ ਨੂੰ ਦੇਖ ਕੇ ਦਿਲ ਬਣਾ ਗਿਆ ਕੋਈ।
ਤੇ ਫਾਈਨਲੀ ਬਹੁਤ ਵਧੀਆ ਐਕਸਪੀਰੀਅੰਸ ਹੈ ਅੱਜ ਦਾ। ਦੇਖੋ ਵੀ ਇੱਕ ਦਿਨ ਦੇ ਵਿੱਚ ਸਾਰਾ ਕੁਝ ਟਰੈਵਲ ਕਰਕੇ ਸ਼ਾਮ ਨੂੰ ਹੀ ਆਪਣੇ ਘਰ ਪਹੁੰਚਣਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.
ਹਾਂਜੀ ਬੋਲੋ।
ਹਾਂਜੀ, ਤੇ ਆ ਜਾਓ ਹੁਣ ਤੁਹਾਨੂੰ ਇੱਕ ਬਰਫ਼ ਦਾ ਨਜ਼ਾਰਾ ਦਿਖਾਈਏ ਭਾਈ।
ਸਾਰਾ ਕੁਝ ਗਿਆ ਜੰਮ।
ਆਹ ਦੇਖੋ ਜੀ, ਅੱਗੇ ਆ ਜਾ ਮੰਮਾ, ਕੀ ਹੋ ਗਿਆ ਤੈਨੂੰ?
ਮੈਂ ਨਹੀਂ ਆ ਰਿਹਾ ਅੱਗੇ ਅੱਗੇ, ਮੈਂ ਤਿਲਕ ਗਿਆ ਫੇ।
ਯਾਰ ਲੱਗਾ ਤੂੰ ਡਿੱਗਣ ਇੱਥੇ। ਲਓ ਜੀ ਦੋ ਦੇਖ ਸਕਦੇ ਹੋ ਇਹ ਬਰਫ਼ ਦੇ ਨਜ਼ਾਰੇ ਕਿਆ ਜ਼ਬਰਦਸਤ ਆ। ਜੇ ਇੱਥੇ ਰਾਤ ਰੁਕਦੇ ਇੱਥੋਂ ਥੱਲੇ ਸਕਿਪ ਕਰਨਾ ਸੀ ਆਪਾਂ, ਉੱਪਰੋਂ ਐਂ ਥੱਲੇ ਨੂੰ ਕਰਨੇ। ਵਾਹ ਜੀ ਵਾਹ, ਕਦੀ ਸੋਚਿਆ ਸੀ ਆਪਾਂ ਰਜਤ ਭਾਜੀ ਕਿ ਬਰਫ਼ 'ਚ ਵੀ ਆਵਾਂਗੇ?
ਉਹ ਤੁਹਾਡੀ ਨੂੰ ਆ ਮਰੂਤੀ ਆ, ਉਹ ਧਿਆਨ ਨਾਲ ਡਿੱਗੀ ਉਹ।
ਵਾਹ, ਆ ਲਓ ਜੀ। ਤੇ ਉਹ ਨਾ ਇਹਨੂੰ ਕਰਕੇ ਦੂਜੇ ਸਕੇ ਐਦਾਂ ਬਣਾ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਲਓ ਜੀ ਤੁਹਾਨੂੰ ਇੱਕ ਦਿਖਾ ਦਈਏ ਬਰਫ਼ ਦੇ ਨਜ਼ਾਰੇ। ਕਿਆ ਬਾਤ ਆ, ਦੇਖੋ ਜੀ ਪੂਰੀਆਂ ਗੱਡੀਆਂ ਲੱਦੀਆਂ ਪਈਆਂ ਇੱਥੇ ਬਰਫ਼ ਦੇ ਨਾਲ, ਮੋਟਰਸਾਈਕਲ ਭਰਿਆ ਪਿਆ। ਤੇ ਹੁਣ ਰੁਕਿਆ ਸੀ ਕੁਝ ਖਾਣ ਪੀਣ ਨੂੰ। ਆ ਦੇਖੋ ਉੱਪਰ ਤੱਕ ਸਾਰੇ ਬਰਫ਼ ਆ, ਰੋਡ ਪੂਰੇ ਭਰੇ ਪਏ ਨੇ। ਮਤਲਬ ਜੇ ਥੱਲੇ ਜਾਵਾਂਗੇ ਤਾਂ ਹੋਰ ਵੀ ਜ਼ਿਆਦਾ ਬਰਫ਼ ਹੋਊਗੀ। ਭਾਈ ਇਹ ਬਰਫ਼ਬਾਰੀ ਕਬ ਹੋਈ ਹੈ?
ਇਹ ਸਰ ਪਹਿਲੀ ਨੂੰ ਹੋਈ ਹੈ।
ਇਹ ਪਹਿਲੀ ਕੀ ਇਤਨੀ ਬਰਫ਼ ਹੋ ਗਈ ਥੀ?
ਹਾਂਜੀ ਹਾਂਜੀ।
ਕੀ ਬਾਤ ਹੈ। ਇਹ ਬਰਫ਼ ਪਹਿਲੀ ਤਰੀਕ ਨੂੰ ਜਿਹੜੀ ਬਰਫ਼ਬਾਰੀ ਹੋਈ ਆ, ਤੇ ਇਹ ਦੇਖ ਲਓ ਤੁਸੀਂ ਹਾਲ ਯਾਰ, ਬਸ ਗੱਡੀਆਂ ਗੁੱਡੀਆਂ ਪੂਰੀਆਂ ਵਿੱਚ ਭਰ ਕੇ ਲੱਦ ਲੱਦ ਗਈਆਂ ਵਾ। ਦੇਖੋ ਕੀ ਬਾਤ ਹੈ। ਇਹ ਆ ਜੀ ਸਾਡੀ, ਵਾਹ ਜੀ ਵਾਹ।
ਉਹ ਨੀਚੇ ਬਰਫ਼ ਹੀ ਬਰਫ਼ ਆ। ਕੀ ਬਾਤ ਹੈ ਬਈ। ਆ ਜਾਏ ਤੇ ਹੁਣ ਅਸੀਂ ਜਾਣਾ ਸੀ ਅੱਗੇ ਖਜਾਰ ਨੂੰ, ਤੇ ਹੁਣ ਅਸੀਂ ਇੱਥੋਂ ਵਾਪਸ ਮੁੜ ਜਾਣਾ ਹੈ ਕਿਉਂਕਿ ਅਹ, ਮੌਸਮ ਜ਼ਿਆਦਾ ਖਰਾਬ ਹੈ ਅੱਗੇ ਤੇ ਰਸਤਾ ਅੱਗੇ ਸਾਨੂੰ ਅਸੀਂ ਡਲਹੌਜੀ ਪਾਰ ਕਰਨਾ ਸੀ, ਡਲਹੌਜੀ ਵਾਲੇ ਪਾਸੇ ਉੱਧਰ ਜਾ ਨਹੀਂ ਹੋਣਾ। ਤੇ ਹੁਣ ਅਸੀਂ ਇੱਥੋਂ ਹੀ ਵਾਪਸ ਹੋਣ ਲੱਗੇ ਹਾਂ। ਤੇ ਉਹ ਤੁਸੀਂ ਦੇਖੋ ਮੂਹਰੇ ਪਹਾੜ ਨੇ ਤੇ ਆ ਇਧਰ ਬਰਫ਼ ਆ ਤੇ ਚਾਰੇ ਪਾਸੇ ਤੇ ਬਰਫ਼ ਹੀ ਬਰਫ਼ ਪਈ ਹੋਈ ਆ। ਰੋਡ ਦੇ ਉੱਤੇ ਵੀ ਤੁਹਾਨੂੰ ਦਿਖਾਵਾਂਗੇ ਰੋਡ ਦੇ ਉੱਤੇ ਕਿਵੇਂ ਦਾ ਬਲੈਕ ਆਈਸ ਦਾ ਡਰ ਆ ਸਾਨੂੰ ਵੀ ਜੇ ਰਾਤ ਰੁਕੇ ਤਾਂ ਸਵੇਰ ਤੱਕ ਇੱਥੇ ਬਲੈਕ ਆਈਸ ਦਾ ਜ਼ਿਆਦਾ ਡਰ ਹੋਣਾ, ਤਾਂ ਬਲੈਕ ਆਈਸ ਦੇ ਵਿੱਚ ਸਾਡੇ ਕੋਲੋਂ ਬਾਈਕਸ ਜਿਹੜੀਆਂ ਸਕਿੱਡ ਕਰਨਗੀਆਂ ਤੇ ਨੁਕਸਾਨ ਹੋ ਸਕਦਾ ਨਾ, ਬਾਈਕ ਨਹੀਂ ਚੱਲਦੀਆਂ ਬਲੈਕ ਆਈਸ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਉਹ ਦੇਖੋ ਥੱਲੇ, ਕੀ ਬਾਤ ਹੈ, ਵਾਹ ਜੀ ਵਾਹ। ਲਓ ਜੀ, ਤੁਸੀਂ ਵੀ ਦੇਖ ਲਓ ਜੀ, ਜਿਹੜੀਆਂ ਫੈਮਲੀਆਂ ਘਰ ਬੈਠੀਆਂ ਨੇ, ਨਜ਼ਾਰੇ ਬਰਫ਼ ਦੇ। ਹਾਂਜੀ।
तो बाइक कंपैरिजन करते करते, तो दोनों बाइकों का कंपैरिजन करते करते हम पहुंच गए हैं बर्फ़ के बीच में। तो हमने आज हाईवे पंच हाईवे के बाद हमने पठानकोट का ट्रैफिक, पठानकोट के ट्रैफिक के बाद हमने माउंटेन्स, एंड अब माउंटेन्स के बाद हम पहुंच गए हैं बर्फ़ में। आज के एक दिन में दो सौ सत्तर किलोमीटर के बीच में हमने ये सारा कुछ कवर कर लिया। और पीछे का व्यू और इस जगह पे जो हम स्नो में खड़े हैं, जो एक्सपीरियंस लिया आज हमने स्नो पे भी थोड़ी बहुत बाइक चलाने का, मज़ा आ गया।
ਹੂੰ।
एंड इन इसका जो कंक्लूजन है, दोनों बाइक्स की परफॉर्मेंस कैसी रही, किस किस में दोनों बाइक में से कौन सी बाइक में क्या चीज़ अच्छी लगी हमें, क्या बुरी लगी, ये अभी हम आपको कल सुबह इसका अपडेट देंगे एंड वीडियो को एंड करेंगे। Thank you very much.